ਸੂਬੇ ਭਰ ਵਿੱਚ ਹੋ ਰਹੀਆਂ ਬੋਰਡ ਪ੍ਰੀਖਿਆਵਾਂ ਦੇ ਮੱਦੇਨਜ਼ਰ ਪ੍ਰਸ਼ਾਸਨਿਕ ਅਧਿਕਾਰੀ ਲਾਊਡ ਸਪੀਕਰ ਤੇ ਡੀਜੇ ਵਜਾਉਣ ਵਾਲਿਆਂ ਵਿਰੁੱਧ ਬਹੁਤ ਚੌਕਸ ਹੋ ਗਿਆ ਹੈ। ਪ੍ਰਸ਼ਾਸਨ ਨੇ ਪੁਲਿਸ ਅਧਿਕਾਰੀਆਂ ਨੂੰ ਪ੍ਰਸ਼ਾਸਨ ਦੇ ਹੁਕਮਾਂ ਦੀ ਅਣਦੇਖੀ ਕਰਨ ਵਾਲਿਆਂ ਵਿਰੁੱਧ ਸਖਤ ਕਾਰਵਾਈ ਕਰਨ ਦੇ ਹੁਕਮ ਜਾਰੀ ਕੀਤੇ ਨੇ। ਨੰਗਲ ਐਸਡੀਐਮ ਅਨਮਜੋਤ ਕੌਰ ਨੇ ਧਾਰਮਿਕ ਸਮਾਜਿਕ ਸੰਸਥਾਵਾਂ ਤੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਬੱਚਿਆਂ ਦੀਆਂ ਚੱਲ ਰਹੀਆਂ ਪ੍ਰੀਖਿਆਵਾਂ ਦੇ ਮੱਦੇਨਜ਼ਰ ਆਪਣੇ ਧਾਰਮਿਕ ਸੰਸਥਾਵਾਂ ਦੇ ਲਾਊਡ ਸਪੀਕਰ ਦੀ ਆਵਾਜ਼ ਘੱਟ ਰੱਖਣ। ਇਸ ਤੋਂ ਇਲਾਵਾ ਵਿਆਹ ਵਿੱਚ ਵਜਾਏ ਜਾਣ ਵਾਲੇ ਡੀਜੇ ਦੀ ਆਵਾਜ਼ ਘੱਟ ਰੱਖਣ ਲਈ ਵੀ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ ਨੇ। ਤੇ ਪੁਲਿਸ ਪ੍ਰਸ਼ਾਸਨ ਨੂੰ ਪ੍ਰਸ਼ਾਸਨ ਦੇ ਹੁਕਮਾਂ ਦੀ ਅਣਦੇਖੀ ਕਰਨ ਵਾਲਿਆਂ ਵਿਰੁੱਧ ਸਖਤ ਕਾਰਵਾਈ ਕਰਨ ਦੇ ਹੁਕਮ ਦਿੱਤੇ ਗਏ ਨੇ। P B prime Update ਲਈ ਗਗਨ ਭਮਰਾ ਦੀ ਰਿਪੋਰਟ।
ਅਸੀਂ ਟੀਮਾਂ ਬਣਾ ਦਿੱਤੀਆਂ ਹੋਈਆਂ ਨੇ। ਬੀਡੀਪੀਓ ਈਓ ਵੱਲੋਂ ਮੁਕੰਮਲ ਚੈਕਿੰਗ ਕੀਤੀ ਜਾਏਗੀ ਪੋਲਿਊਸ਼ਨ ਕੰਟਰੋਲ ਬੋਰਡ ਤੇ ਪੁਲਿਸ ਦੀ ਸਹਾਇਤਾ ਦੇ ਨਾਲ। ਪਰ ਚੈਕਿੰਗ ਤੋਂ ਇਲਾਵਾ ਮੇਰੀ ਅ, ਸਾਰੇ ਹੀ ਰਿਲੀਜੀਅਸ ਸੰਸਥਾਨ, ਭਾਵੇਂ ਮੰਦਿਰ ਹੋਣ, ਗੁਰਦੁਆਰੇ ਹੋਣ, ਮਸਜਿਦਾਂ ਹੋਣ, ਉਹਨਾਂ ਸਾਰਿਆਂ ਨੂੰ ਇਹ ਅਪੀਲ ਤੇ ਬੇਨਤੀ ਹੈਗੀ ਹੈ ਕਿ ਬੱਚਿਆਂ ਦੇ ਜੋ ਐਗਜ਼ਾਮ ਹੁੰਦੇ ਨੇ, ਇਹ ਬੜਾ ਜ਼ਰੂਰੀ ਸਮਾਂ ਹੁੰਦਾ ਹੈ। ਪੜ੍ਹਾਈ ਦੇ ਨਾਲ ਉਹਨਾਂ ਲਈ ਰੈਸਟ ਵੀ ਜ਼ਰੂਰੀ ਹੈ ਤੇ ਇਸ ਦੇ ਇਲਾਵਾ ਵੀ ਜੋ ਸਰਕਾਰੀ ਇੰਸਟਰਕਸ਼ਨਸ ਨੇ, ਹਦਾਇਤਾਂ ਨੇ, ਬਹੁਤ ਹੀ ਸਪਸ਼ਟ ਨੇ ਕਿ ਜੋ ਵੀ ਲਾਊਡ ਸਪੀਕਰ ਵਰਤੇ ਜਾਣੇ ਨੇ, ਉਹ ਇੱਕ ਵੋਲਿਊਮ ਦੇ ਵਿਚਕਾਰ ਵਰਤੇ ਜਾਣੇ ਨੇ ਤੇ ਇੱਕ ਸਮੇਂ ਦੇ ਵਿੱਚ ਵਰਤੇ ਜਾਣੇ ਨੇ। ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਇਹੀ ਅਪੀਲ ਰਹੇਗੀ ਕਿ ਤੁਸੀਂ ਲਾਊਡ ਸਪੀਕਰਾਂ ਦੀ ਵਰਤੋਂ ਘੱਟ ਤੋਂ ਘੱਟ ਕਰੋ ਤੇ ਇਸ ਦੇ ਨਾਲ ਕਿਸੇ ਨੂੰ ਵੀ ਕਿਸੇ ਕਿਸਮ ਦੀ ਪ੍ਰੋਬਲਮ ਨਾ ਆਵੇ, ਅਸੁਵਿਧਾ ਨਾ ਹੋਵੇ, ਇਸ ਚੀਜ਼ ਦਾ ਖਾਸ ਖਿਆਲ ਰੱਖਿਆ ਜਾਵੇ। ਜਿੱਥੋਂ ਵੀ ਸਾਨੂੰ ਸ਼ਿਕਾਇਤ ਪ੍ਰਾਪਤ ਹੁੰਦੀ ਹੈ, ਉਸ ਦੇ ਨਿਯਮਾਂ ਅਨੁਸਾਰ ਤੁਰੰਤ ਕਾਰਵਾਈ ਵੀ ਕੀਤੀ ਜਾਏਗੀ। ਅਮ, ਅ, ਪਹਿਲੀ ਗੱਲ ਤਾਂ ਇਸ ਬਾਰੇ ਕਲੀਅਰ ਨੇ, ਕਾਨੂੰਨੀ ਇੰਸਟਰਕਸ਼ਨਸ ਵੀ ਕਲੀਅਰ ਨੇ ਕਿ ਕਦੋਂ ਤੋਂ ਕਦੋਂ ਵਰਤੇ ਜਾਂਦੇ ਨੇ ਤੇ ਨਾਲ ਹੀ ਇਸ ਦੀ ਵੋਲਿਊਮ ਦਾ ਵੀ ਲੈਵਲ ਬਿਲਕੁਲ ਕਲੀਅਰ ਹੈ। ਸੋ ਅ, ਲੋਕਾਂ ਨੂੰ ਵੀ ਮੇਰੀ ਇਹੀ ਅਪੀਲ ਵੀ ਹੈ ਤੇ ਹਦਾਇਤ ਵੀ ਹੈ ਕਿ ਚਾਹੇ ਵਿਆਹ ਦਾ ਸੀਜ਼ਨ ਹੈ, ਘਰ ਦੇ ਵਿੱਚ ਖੁਸ਼ੀਆਂ ਮਨਾਈਏ, ਪਰ ਨਾਲ ਰਹਿੰਦੇ ਬਜ਼ੁਰਗਾਂ ਦਾ, ਬਿਮਾਰ ਲੋਕਾਂ ਦਾ ਤੇ ਇਸ ਵੇਲੇ ਐਗਜ਼ਾਮ ਹੋਣ ਕਰਕੇ ਬੱਚਿਆਂ ਦਾ ਸਪੈਸ਼ਲ ਖਿਆਲ ਰੱਖਿਆ ਜਾਵੇ ਤੇ ਇਹ ਜਿਹੜੇ ਲਾਊਡ ਸਪੀਕਰ ਨੇ, ਉਹ ਘੱਟ ਤੋਂ ਘੱਟ ਤੇ ਸੀਮਾ ਦੇ ਵਿਚਕਾਰ ਵਰਤੇ ਜਾਣ। ਇਸ ਤੋਂ ਇਲਾਵਾ ਜੇ ਕਿਸੇ ਵੀ ਅ, ਵਿਅਕਤੀ ਨੂੰ ਇਸ ਬਾਰੇ ਕੋਈ ਸਮੱਸਿਆ ਪੇਸ਼ ਆਉਂਦੀ ਹੈ ਤਾਂ ਉਹ ਸਾਡੇ ਦਫ਼ਤਰ ਜਾਂ ਪੋਲਿਊਸ਼ਨ ਕੰਟਰੋਲ ਬੋਰਡ ਦੇ ਨਾਲ ਜਾਂ ਆਪਣੇ ਖੇਤਰ ਦੇ ਅਧਿਕਾਰੀਆਂ ਦੇ ਨਾਲ ਸੰਪਰਕ ਇਮੀਡੀਏਟਲੀ ਕਰ ਸਕਦੇ ਨੇ, ਕਾਰਵਾਈ ਕੀਤੀ ਜਾਵੇਗੀ।